ਸ਼ੰਭੂ ਬਾਰਡਰ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵੱਲੋਂ ਇੱਕ ਹੁਕਮ ਆ ਜਿਹੜਾ ਉਹ ਜਾਰੀ ਕੀਤਾ ਗਿਆ। ਹਰਿਆਣਾ ਸਰਕਾਰ ਨੂੰ ਇਹ ਹੁਕਮ ਆ ਜਿਹੜਾ ਉਹ ਦਿੱਤਾ ਕਿ ਹਰਿਆਣਾ ਸਰਕਾਰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਨੂੰ ਦੁਬਾਰਾ ਖੋਲੇ, ਕਿਉਂਕਿ ਕਿਸਾਨ ਨੇ ਜਿਹੜੇ ਜਦੋਂ ਫਰਵਰੀ ਦੇ ਵਿੱਚ ਦਿੱਲੀ ਵੱਲ ਕੂਚ ਕਰ ਰਹੇ ਸੀ ਤਾਂ ਕਿਸਾਨਾਂ ਨੂੰ ਹਰਿਆਣਾ ਸਰਕਾਰ ਨੇ ਰੋਕਿਆ ਸੀ। ਸ਼ੰਭੂ ਬਾਰਡਰ ਨੂੰ ਸੀਲ ਆ ਜਿਹੜਾ ਉਹ ਹਰਿਆਣਾ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ। ਤਾਂ ਹੁਣ ਹਰਿਆਣਾ ਸਰਕਾਰ ਨੂੰ ਇਹ ਹੁਕਮ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਕਿ ਹਰਿਆਣਾ ਸਰਕਾਰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਨੂੰ ਦੁਬਾਰਾ ਖੋਲੇ। ਤਾਂ ਇਸੇ ਹੁਕਮ ਦੇ ਉੱਪਰ ਹੋਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਫੋਨ ਕਾਲ ਤੇ ਜੁੜੇ ਨੇ। ਤਾਂ ਸਰ, ਕਿਵੇਂ ਦੇਖਦੇ ਹੋ, ਹਾਈ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ ਕਿ ਹਰਿਆਣਾ ਸਰਕਾਰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਆ ਜਿਹੜਾ ਉਹਨੂੰ ਖੋਲੇ?
ਜੀ, ਅਸੀਂ ਦੇਖੋ ਵੀਰ ਜੀ, ਕਲੀਅਰ ਕੱਟ ਹੈ ਕਿ ਅਸੀਂ ਹਜੇ ਤੱਕ ਆਰਡਰ ਪੜ੍ਹੇ ਨਹੀਂ ਹੈ। ਸਾਡੇ ਕੋਲ ਕਾਪੀ ਆ ਜਾਵੇ, ਫਿਰ ਅਸੀਂ ਉਹਦੇ ਤੇ ਜ਼ਿਆਦਾ ਗੱਲ ਕਰਾਂਗੇ। ਪਰ ਇਹ ਹਰਿਆਣਾ ਸਰ ਆਪਣੇ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੋਈ ਆਰਡਰ ਦਿੱਤੇ ਨੇ ਤੇ ਮੈਂ ਸਮਝਦਾ ਅਸੀਂ ਮਾਨਯੋਗ ਅਦਾਲਤ ਦਾ ਸਤਿਕਾਰ ਕਰਦੇ ਹਾਂ।
ਜੀ
ਅਸੀਂ ਬੈਠਾਂਗੇ ਦੋਵੇਂ ਹੀ ਫੋਰਮਾਂ ਬੈਠ ਕੇ ਇਹਦੇ ਤੇ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ। ਜੀ
ਜੀ ਰਾਏ ਸਾਹਿਬ, ਜਿਵੇਂ ਜਦੋਂ ਇਸ ਅੰਦੋਲਨ ਦੀ ਸ਼ੁਰੂਆਤ ਕੀਤੀ ਜਾਂਦੀ ਆ, ਜਿਹੜਾ ਹਰਿਆਣਾ ਸਰਕਾਰ ਦਾ ਰਵੱਈਆ ਸੀ, ਤਾਂ ਜਦੋਂ ਹੁਣ ਹਾਈ ਕੋਰਟ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਨੇ ਕਿ ਸ਼ੰਭੂ ਬਾਰਡਰ ਨੂੰ ਖੋਲ੍ਹਿਆ ਜਾਵੇ, ਤਾਂ ਉਸ ਸਮੇਂ ਫਿਰ ਕਿਸਾਨ ਕੀ ਕਰਨਗੇ? ਕਿਸਾਨ ਅੱਗੇ ਵਧਣਗੇ ਜਾਂ ਫਿਰ ਪਿੱਛੇ ਹਟਣਗੇ?
ਨਹੀਂ, ਅਸੀਂ ਤਾਂ ਬਿਲਕੁਲ ਦਿੱਲੀ ਜਾਣਾ, ਸਾਡੀ ਕਾਲ ਹੈ ਦਿੱਲੀ ਜਾਣਾ। ਅਸੀਂ ਸਾਡੀ ਜਿੰਨਾ ਚਿਰ ਮੰਗਾਂ ਨਹੀਂ ਮੰਨਦੇ, ਅਸੀਂ ਦਿੱਲੀ ਜਾਵਾਂਗੇ। ਅਸੀਂ ਮਾਨਯੋਗ ਅਦਾਲਤ ਨੂੰ ਕਵਾਂਗੇ ਸਾਨੂੰ ਦਿੱਲੀ ਜਗ੍ਹਾ ਦਿੱਤੀ ਜਾਵੇ। ਜੇ ਉਹਦੇ ਵਿੱਚ ਆਰਡਰ 'ਚ ਲਿਖਿਆ ਕਿ ਕਿਸਾਨਾਂ ਨੂੰ ਜਗ੍ਹਾ ਦਿੱਤੀ ਜਾਵੇ, ਤਾਂ ਅਸੀਂ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ ਭਾਰਤ ਸਰਕਾਰ ਦੇ ਖਿਲਾਫ। ਅਸੀਂ ਪੰਜਾਬ ਬੈਠ ਕੇ ਥੋੜ੍ਹੀ ਪ੍ਰੋਟੈਸਟ ਕਰਾਂਗੇ, ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ, ਅਸੀਂ ਦਿੱਲੀ ਜਾਵਾਂਗੇ। ਜੀ
ਰਾਏ ਸਾਹਿਬ, ਜੇ ਫਿਰ ਹੁਣ ਸਰਕਾਰ ਜਿਹੜੀ ਹਰਿਆਣਾ ਸਰਕਾਰ ਆ, ਜੇ ਹਰਿਆਣਾ ਸਰਕਾਰ ਨੇ ਇਹ ਹਫ਼ਤੇ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਮੀਟਿੰਗ ਬੁਲਾਈ, ਤਾਂ ਕਿਸਾਨ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਕਿ ਨਹੀਂ?
ਅਸੀਂ ਕਦੇ ਟੇਬਲ ਟਾਕ ਤੋਂ ਨਹੀਂ ਭੱਜੇ, ਚਾਹੇ ਕੋਈ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਹਰਿਆਣਾ ਸਰਕਾਰ ਹੋਵੇ, ਚਾਹੇ ਸਾਡੀ ਭਾਰਤ ਸਰਕਾਰ ਹੋਵੇ। ਸੋ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ। ਬੁਲਾਉਣ, ਅਸੀਂ ਜਾਵਾਂਗੇ, ਬੈਠ ਕੇ ਗੱਲ ਕਰਾਂਗੇ। ਏਦਾਂ ਹੀ ਕਰਦਾ ਜਦੋਂ ਮੋਰਚਾ ਸਿੰਘੂ ਬਾਰਡਰ ਤੇ ਚੱਲਦਾ ਸੀ ਪਿਛਲਾ ਦੋ ਹਜ਼ਾਰ ਵੀਹ ਇੱਕੀ ਵਾਲਾ ਮੋਰਚਾ, ਉਦੋਂ ਸਾਡੇ ਨਾਲ ਬਹੁਤ ਮੀਟਿੰਗਾਂ ਹੋਈਆਂ ਸੀ ਹਰਿਆਣਾ ਸਰਕਾਰ ਦੀਆਂ। ਸੋਨੀਪਤ ਡੀਸੀ ਸਾਹਿਬ ਮੀਟਿੰਗਾਂ ਕਰਿਆ ਕਰਦੇ ਸਨ, ਜੇ ਕੋਈ ਆਰਡਰ ਆਉਂਦਾ ਸੀ ਸਾਨੂੰ ਦੱਸਿਆ ਕਰਦੇ ਸਨ। ਸੋ ਕੋਈ ਗੱਲ ਨਹੀਂ, ਉਹ ਮੀਟਿੰਗ ਅਸੀਂ ਕਰਾਂਗੇ, ਟੇਬਲ ਟਾਕ ਤੋਂ ਕਦੇ ਨਹੀਂ ਭੱਜੇ। ਜੀ
ਉਹਦੇ 'ਚ ਜਿਵੇਂ ਦੀ ਸਹਿਮਤੀ ਬਣੀ, ਜੇ ਸਰਕਾਰ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਅੱਗੇ ਨਹੀਂ ਵਧਣਾ, ਪਿੱਛੇ ਹਟੋ, ਤਾਂ ਫਿਰ ਤੁਹਾਡਾ ਕੀ ਫੈਸਲਾ ਹੋਵੇਗਾ?
ਨਹੀਂ, ਅਸੀਂ ਅੱਗੇ ਕਿਉਂ ਨਾ ਵਧੀਏ? ਅਸੀਂ ਇਹ ਪੁੱਛਾਂਗੇ ਰੀਜ਼ਨ ਕਿਉਂ ਨਾ ਅੱਗੇ ਵਧੀਏ। ਅਸੀਂ ਦਿੱਲੀ ਨੂੰ ਸਾਡੀ ਮੰਗ ਹੈ, ਅਸੀਂ ਆਪਣੇ ਪ੍ਰਧਾਨ ਮੰਤਰੀ ਕੋਲ ਆਪਣੀ ਰਾਜਨੀਤੀ ਜਿਹੜੀ ਸਾਡੀ ਰਾਜਧਾਨੀ ਹੈ, ਅਸੀਂ ਉੱਥੇ ਜਾਣਾ ਕੋਈ ਗੁਨਾਹ ਹੈ? ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਹਾਂ, ਉੱਥੇ ਜਾ ਕੇ ਆਪਣਾ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ। ਅਸੀਂ ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕਰਾਂਗੇ। ਜੀ
ਕੀ ਲੱਗਦਾ ਜੇ ਹੁਣ ਇਸ ਫੈਸਲੇ ਤੋਂ ਬਾਅਦ ਹੋਰ ਜਥੇਬੰਦੀਆਂ ਨਾਲ ਰਲਣਗੀਆਂ ਜਾਂ ਫਿਰ ਨਹੀਂ?
ਦੇਖੋ, ਅਸੀਂ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੁੱਠ ਇਕਜੁੱਟ ਹੋ ਕੇ, ਮੈਂ ਤਾਂ ਪਹਿਲਾਂ ਤੋਂ ਮੇਰੀ ਜਥੇਬੰਦੀ ਵੱਲੋਂ ਪਹਿਲਾਂ ਤੋਂ ਉਪਰਾਲੇ ਕਰ ਰਿਹਾ, ਹੁਣ ਵੀ ਅੱਜ ਵੀ ਕਹਾਂਗੇ ਕਿ ਇਹ ਸਰਕਾਰ ਮੋਹਰੇ ਜਾਬਰ ਸਰਕਾਰ ਹੈ ਕਿ ਸਾਨੂੰ ਏਕੇ ਚ ਆਉਣਾ ਪਏਗਾ ਔਰ ਸਾਰੇ ਇਕੱਠੇ ਹੋ ਕੇ ਇਹ ਲੜਾਈ ਨੂੰ ਤਕੜਿਆਂ ਕਰ ਹੋ ਕੇ ਲੜਨਾ ਪਏਗਾ, ਤਾਂਹੀਓ ਇਹ ਸੰਭਵ ਹੈ ਜਿੱਤ ਵੱਲ ਜਾਵਾਂਗੇ, ਆਪਣੀਆਂ ਮੰਗਾਂ ਮਨਾਵਾਂਗੇ। ਸੋ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਜੀਓ ਆਇਆਂ, ਸਾਰੇ ਆਉਣੇ ਚਾਹੀਦੇ ਆ ਔਰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਜੀ।
ਜੀ, ਸ਼ੁਕਰੀਆ ਰਾਏ ਸਾਹਿਬ।
ਜੀ, ਧੰਨਵਾਦ।